ਸ਼੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗਉੜੀ ਬੈਰਾਗਣ ਮਹੱਲਾ ਤੀਜਾ। ਸਤਿਗੁਰ ਤੇ ਜੋ ਮੋਹ ਫੇਰੇ, ਤੇ ਵੇਮੁਖ ਬੁਰੇ ਦਿਸੰਨ। ਅਨਦਿਨ ਬੱਧੇ ਮਾਰੀਅਨ, ਫਿਰ ਵੇਲਾ ਨਾ ਲਹੰਨ। ਹਰ ਹਰ ਰਾਖੋ ਕਿਰਪਾ ਧਾਰ, ਸਤ ਸੰਗਤ ਮੇਲਾਏ ਪ੍ਰਭ। ਹਰ ਹਿਰਦੈ ਹਰ ਗੁਣ ਸਾਰ। ਰਹਾਉ। ਸੇ ਭਗਤ ਹਰ ਭਾਵਦੇ, ਜੋ ਗੁਰਮੁਖ ਭਾਏ ਚਲੰਨ। ਆਪ ਛੋਡ ਸੇਵਾ ਕਰਨ, ਜੀਵਤ ਮੋਇ ਰਹੰਨ। ਜਿਸ ਦਾ ਪਿੰਡ ਪਰਾਣ ਹੈ, ਤਿਸ ਕੀ ਸਿਰ ਕਾਰ। ਉਹ ਕਿਉ ਮਨਹੁ ਵਿਸਾਰੀਐ, ਹਰ ਰਖੀਐ ਹਿਰਦੈ ਧਾਰ। ਨਾਮ ਮਿਲਿਐ ਪਤ ਪਾਈਐ, ਨਾਮ ਮੰਨਿਐ ਸੁਖ ਹੋਏ। ਸਤਿਗੁਰ ਤੇ ਨਾਮ ਪਾਈਐ, ਕਰਮ ਮਿਲੈ ਪ੍ਰਭ ਸੋਏ। ਸਤਿਗੁਰ ਤੇ ਜੋ ਮੋਹ ਫੇਰੇ, ਓਏ ਭ੍ਰਮ ਦੇ ਨਾ ਟਿਕੰਨ। ਧਰਤ ਅਸਮਾਨ ਨ ਝੱਲਈ, ਵਿੱਚ ਵਿਸਟਾ ਪਏ ਪਚੰਨ। ਇਹੋ ਜਗ ਭਰਮ ਭੁਲਾਇਆ, ਮੋਹ ਠਗੌਲੀ ਪਾਏ। ਜਿਨਾ ਸਤਿਗੁਰ ਭੇਟਿਆ, ਤਿਨ ਨੇੜ ਨਾ ਭਿਟੈ ਮਾਏ। ਸਤਿਗੁਰ ਸੇਵਨ ਸੋ ਸੋਹਣੇ, ਹਉਮੈ ਮੈਲ ਗਵਾਏ। ਸ਼ਬਦ ਰਤੇ ਸੇ ਨਿਰਮਲੇ, ਚੱਲਹਿ ਸਤਿਗੁਰ ਭਾਏ। ਹਰ ਪ੍ਰਭ ਦਾਤਾ ਏਕ ਤੂੰ, ਤੂੰ ਆਪੇ ਬਖਸ਼ ਮਿਲਾਏ। ਜਨ ਨਾਨਕ ਸਰਣਾਗਤੀ, ਜਿਉ ਭਾਵੈ ਤਿਵੈ ਛਡਾਏ। ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਕਰ ਹਲੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰ ਹਲੇ ਮਨ ਪਰਦੇਸੀਆ, ਕਿਉ ਮਿਲੀਐ ਹਰ ਮਾਏ। ਗੁਰ ਭਾਗ ਪੂਰੈ ਪਾਇਆ, ਗਲ ਮਿਲਿਆ ਪਿਆਰਾ ਆਏ। ਮਨ ਕਰ ਹਲਾ ਸਤਿਗੁਰ ਪੁਰਖ ਧਿਆਏ। ਰਹਾਉ। ਮਨ ਕਰ ਹਲਾ ਵਿਚਾਰੀਆ, ਹਰ ਰਾਮ ਨਾਮ ਧਿਆਏ। ਜਿਥੈ ਲੇਖਾ ਮੰਗੀਐ, ਹਰ ਆਪੇ ਲਏ ਛਡਾਏ। ਮਨ ਕਰ ਹਲਾ ਅਤ ਨਿਰਮਲਾ, ਮਲ ਲਾਗੀ ਹਉਮੈ ਆਏ। ਪ੍ਰਤਖ ਪਿਰ ਘਰ ਨਾਲ ਪਿਆਰਾ, ਵਿਛੁੜ ਚੋਟਾਂ ਖਾਏ। ਮਨ ਕਰ ਹਲਾ ਮੇਰੇ ਪ੍ਰੀਤਮਾ, ਹਰ ਹਿਰਦੈ ਭਾਲ ਭਾਲਾਏ।
ਉਪਾਇ ਕਿਤੈ ਨਾ ਲੱਭਈ, ਗੁਰ ਹਿਰਦੈ ਹਰ ਦੇਖਾਏ। ਮਨ ਕਰ ਹਲਾ ਮੇਰੇ ਪ੍ਰੀਤਮਾ, ਦਿਨ ਰੈਣ ਹਰ ਲਿਵ ਲਾਏ। ਘਰ ਜਾਏ ਪਾਵਹਿ ਰੰਗ ਮਹਿਲੀ, ਗੁਰ ਮੇਲੇ ਹਰ ਮੇਲਾਏ। ਮਨ ਕਰ ਹਲਾ ਤੂੰ ਮੀਤ ਮੇਰਾ, ਪਾਖੰਡ ਲੋਭ ਤਜਾਏ। ਪਾਖੰਡ ਲੋਭੀ ਮਾਰੀਐ, ਜਮ ਡੰਡ ਦੇ ਸਜਾਏ। ਮਨ ਕਰ ਹਲਾ ਮੇਰੇ ਪ੍ਰਾਨ ਤੂੰ, ਮੈਲ ਪਾਖੰਡ ਭਰਮ ਗਵਾਏ। ਹਰ ਅੰਮ੍ਰਿਤ ਸਰ ਗੁਰ ਪੂਰਿਆ, ਮਿਲ ਸੰਗਤੀ ਮਲ ਲਹਿ ਜਾਏ। ਮਨ ਕਰ ਹਲਾ ਮੇਰੇ ਪਿਆਰਿਆ, ਇਕ ਗੁਰ ਕੀ ਸਿੱਖ ਸੁਣਾਏ। ਇਹੋ ਮੋਹ ਮਾਇਆ ਪਸਰਿਆ, ਅੰਤ ਸਾਥ ਨਾ ਕੋਈ ਜਾਏ। ਮਨ ਕਰ ਹਲਾ ਮੇਰੇ ਸਾਜਨਾ, ਹਰ ਖਰਚ ਲਿਆ ਪਤ ਪਾਏ। ਹਰ ਦਰਗਹਿ ਪੈ ਨਾਇਆ, ਹਰ ਆਪ ਲਿਆ ਗਲ ਲਾਏ। ਮਨ ਕਰ ਹਲਾ ਗੁਰ ਮੰਨਿਆ, ਗੁਰਮੁਖ ਕਾਰ ਕਮਾਏ। ਗੁਰ ਆਗੈ ਕਰ ਜੋਦੜੀ, ਜਨ ਨਾਨਕ ਹਰ ਮੇਲਾਏ। ਗਉੜੀ ਮਹੱਲਾ ਚੌਥਾ। ਮਨ ਕਰ ਹਲਾ ਵਿਚਾਰੀਆ, ਵਿਚਾਰ ਦੇਖ ਸਮਾਲ। ਬਨ ਫਿਰ ਥਕੇ ਬਨ ਵਾਸੀਆ, ਪਿਰ ਗੁਰਮਤਿ ਹਿਰਦੈ ਨਿਹਾਲ। ਮਨ ਕਰ ਹਲਾ ਗੁਰ ਗੋਬਿੰਦ ਸਮਾਲ ਰਹਾਉ। ਮਨ ਕਰ ਹਲਾ ਵਿਚਾਰੀਆ, ਮਨ ਮੁਖ ਫਾਥਿਆ ਮਹਾਜਾਲ। ਗੁਰਮੁਖ ਪ੍ਰਾਣੀ ਮੁਕਤ ਹੈ, ਹਰ ਹਰ ਨਾਮ ਸਮਾਲ। ਮਨ ਕਰ ਹਲਾ ਮੇਰੇ ਪਿਆਰਿਆ, ਸਤ ਸੰਗਤ ਸਤਿਗੁਰ ਪਾਲ। ਸਤ ਸੰਗਤ ਲਗ ਹਰ ਧਿਆਈਐ, ਹਰ ਹਰ ਚੱਲੈ ਤੇਰੇ ਨਾਲ। ਮਨ ਕਰ ਹਲਾ ਵਡ ਭਾਗੀਆ, ਹਰ ਏਕ ਨਦਰ ਨਿਹਾਲ। ਆਪ ਛਡਾਏ ਛੁੱਟੀਐ, ਸਤਿਗੁਰ ਚਰਨ ਸਮਾਲ। ਮਨ ਕਰ ਹਲਾ ਮੇਰੇ ਪਿਆਰਿਆ, ਵਿੱਚ ਦੇਹੀ ਜੋਤ ਸਮਾਲ। ਗੁਰ ਨਉ ਨਿਧ ਨਾਮ ਵੇਖਾਲਿਆ, ਹਰ ਦਾਤ ਕਰੀ ਦਇਆਲ। ਮਨ ਕਰ ਹਲਾ ਤੂੰ ਚੰਚਲਾ, ਚਤੁਰਾਈ ਛੱਡ ਵਿਕਰਾਲ। ਹਰ ਹਰ ਨਾਮ ਸਮਾਲ ਤੂੰ, ਹਰ ਮੁਕਤ ਕਰੇ ਅੰਤ ਕਾਲ। ਮਨ ਕਰ ਹਲਾ ਵਡ ਭਾਗੀਆ, ਤੂੰ ਗਿਆਨ ਰਤਨ ਸਮਾਲ। ਗੁਰ ਗਿਆਨ ਖੜਗ ਹੱਥ ਧਾਰਿਆ, ਜਮ ਮਾਰਿਅੜਾ ਜਮ ਕਾਲ। ਅੰਤਰ ਨਿਧਾਨ ਮਨ ਕਰ ਹਲੇ, ਭ੍ਰਮ ਭਵਹਿ ਬਾਹਰ ਭਾਲ। ਗੁਰ ਪੁਰਖ ਪੂਰਾ ਭੇਟਿਆ, ਹਰ ਸੱਜਣ ਲੱਧੜਾ ਨਾਲ। ਰੰਗ ਰਤੜੇ ਮਨ ਕਰ ਹਲੇ, ਹਰ ਰੰਗ ਸਦਾ ਸਮਾਲ।
ਹਰ ਰੰਗ ਕਦੇ ਨਾ ਉਤਰੈ, ਗੁਰ ਸੇਵਾ ਸ਼ਬਦ ਸਮਾਲ। ਹਮ ਪੰਖੀ ਮਨ ਕਰ ਹਲੇ, ਹਰ ਤਰਵਰ ਪੁਰਖ ਅਕਾਲ। ਵਡਭਾਗੀ ਗੁਰਮੁਖ ਪਾਇਆ, ਜਨ ਨਾਨਕ ਨਾਮ ਸਮਾਲ। ਰਾਗ ਗਉੜੀ ਗੁਆਰੇਰੀ ਮਹੱਲਾ ਪੰਜਵਾ। ਅਸ਼ਟ ਪਦੀਆਂ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਜਬ ਇਹੋ ਮਨ ਮਹਿ ਕਰਤ ਗੁਮਾਨਾ, ਤਬ ਇਹੋ ਬਾਵਰ ਫਿਰਤ ਬੇਗਾਨਾ। ਜਬ ਇਹੋ ਹੁਆ ਸਗਲ ਕੀ ਰੀਨਾ, ਤਾ ਤੇ ਰਮਈਆ ਘਟ ਘਟ ਚੀਨਾ। ਸਹਿਜ ਸੁਹੇਲਾ ਫਲ ਮਸਕੀਨੀ, ਸਤਿਗੁਰ ਆਪਣੈ ਮੋਹਿ ਦਾਨ ਦੀਨੀ। ਰਹਾਉ। ਜਬ ਕਿਸ ਕਉ ਇਹੋ ਜਾਨ ਸਮੰਦਾ, ਤਬ ਸਗਲੇ ਇਸ ਮੇਲਹਿ ਫੰਦਾ। ਮੇਰ ਤੇਰ ਜਬ ਇਨਹਿ ਚੁਕਾਈ, ਤਾ ਤੇ ਇਸ ਸੰਗ ਨਹੀਂ ਬੈਰਾਈ। ਜਬ ਇਨ ਆਪਣੀ ਆਪਣੀ ਧਾਰੀ, ਤਬ ਇਸ ਕਉ ਹੈ ਮੁਸ਼ਕਲ ਭਾਰੀ। ਜਬ ਇਨ ਕਰਣੈ ਹਾਰ ਪਛਾਤਾ, ਤਬ ਇਸਨੋ ਨਾਹੀ ਕਿਛ ਤਾਤਾ। ਜਬ ਇਨ ਆਪਣੋ ਬਾਧਿਓ ਮੋਹਾ, ਆਵੈ ਜਾਏ ਸਦਾ ਜਮ ਜੋਹਾ। ਜਬ ਇਸ ਤੇ ਸਭ ਬਿਨਸੇ ਭਰਮਾ, ਭੇਦ ਨਾਹੀ ਹੈ ਪਾਰ ਬ੍ਰਹਮਾ। ਜਬ ਇਨ ਕਿਛ ਕਰ ਮਾਨੇ ਭੇਦਾ, ਤਬ ਤੇ ਦੂਖ ਡੰਡ ਅਰ ਖੇਦਾ। ਜਬ ਇਨ ਏਕੋ ਏਕੀ ਬੂਝਿਆ, ਤਬ ਤੇ ਇਸਨੋ ਸਭ ਕਿਛ ਸੂਝਿਆ। ਜਬ ਇਹੋ ਧਾਵੈ ਮਾਇਆ ਅਰਥੀ, ਨਹਿ ਤ੍ਰਿਪਤਾਵੈ ਨਹਿ ਤਿਸ ਲਾਥੀ। ਜਬ ਇਸ ਤੇ ਇਹੋ ਹੋਇਓ ਜੌਲਾ, ਪੀਛੈ ਲਾਗ ਚੱਲੀ ਉਠ ਕੌਲਾ। ਕਰ ਕਿਰਪਾ ਜੋ ਸਤਿਗੁਰ ਮਿਲਿਓ, ਮਨ ਮੰਦਰ ਮਹਿ ਦੀਪਕ ਜਲਿਓ। ਜੀਤ ਹਾਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ। ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਬਿਬੇਕੈ। ਦੂਰ ਨਾ ਨੇਰੈ ਸਭ ਕੈ ਸੰਗਾ, ਸਚ ਸਾਲਾਹਣ ਨਾਨਕ ਹਰ ਰੰਗਾ। ਗਉੜੀ ਮਹੱਲਾ ਪੰਜਵਾ। ਗੁਰ ਸੇਵਾ ਤੇ ਨਾਮੇ ਲਾਗਾ, ਤਿਸ ਕਉ ਮਿਲਿਆ ਜਿਸ ਮਸਤਕ ਭਾਗਾ। ਤਿਸ ਕੈ ਹਿਰਦੈ ਰਵਿਆ ਸੋਏ, ਮਨ ਤਨ ਸੀਤਲ ਨਿਹਚਲ ਹੋਏ। ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੈ। ਰਹਾਉ। ਜਾਸ ਜਪਤ ਭਉ ਅਪਦਾ ਜਾਏ, ਧਾਵਤ ਮਨੁਆ ਆਵੈ ਠਾਏ। ਜਾਸ ਜਪਤ ਫਿਰ ਦੂਖ ਨ ਲਾਗੈ, ਜਾਸ ਜਪਤ ਇਹ ਹਉਮੈ ਭਾਗੈ।
ਜਾਸ ਜਪਤ ਵਸ ਆਵਹਿ ਪੰਚਾ, ਜਾਸ ਜਪਤ ਹਿਰਦੈ ਅੰਮ੍ਰਿਤ ਸੰਚਾ। ਜਾਸ ਜਪਤ ਇਹ ਤ੍ਰਿਸ਼ਨਾ ਬੁਝੈ, ਜਾਸ ਜਪਤ ਹਰ ਦਰਗਹਿ ਸਿਝੈ। ਜਾਸ ਜਪਤ ਕੋਟ ਮਿਟਹਿ ਅਪਰਾਧ, ਜਾਸ ਜਪਤ ਹਰ ਹੋਵਹਿ ਸਾਧ। ਜਾਸ ਜਪਤ ਮਨ ਸੀਤਲ ਹੋਵੈ, ਜਾਸ ਜਪਤ ਮਲ ਸਗਲੀ ਖੋਵੈ। ਜਾਸ ਜਪਤ ਰਤਨ ਹਰ ਮਿਲੈ, ਬਹੁਰ ਨਾ ਛੋਡੈ ਹਰ ਸੰਗ ਹਿਲੈ। ਜਾਸ ਜਪਤ ਕਈ ਬੈਕੁੰਠ ਵਾਸ, ਜਾਸ ਜਪਤ ਸੁਖ ਸਹਿਜ ਨਿਵਾਸ। ਜਾਸ ਜਪਤ ਇਹ ਅਗਨ ਨ ਪੋਹਤ, ਜਾਸ ਜਪਤ ਇਹੋ ਕਾਲ ਨ ਜੋਹਤ। ਜਾਸ ਜਪਤ ਤੇਰਾ ਨਿਰਮਲ ਮਾਥਾ, ਜਾਸ ਜਪਤ ਸਗਲਾ ਦੁਖ ਲਾਥਾ। ਜਾਸ ਜਪਤ ਮੁਸ਼ਕਲ ਕਛੂ ਨਾ ਬਨੈ, ਜਾਸ ਜਪਤ ਸੁਣ ਅਨਹਤ ਧੁਨੈ। ਜਾਸ ਜਪਤ ਇਹ ਨਿਰਮਲ ਸੋਏ, ਜਾਸ ਜਪਤ ਕਮਲ ਸੀਧਾ ਹੋਏ। ਗੁਰ ਸ਼ੁਭ ਦ੍ਰਿਸ਼ਟ ਸਭ ਊਪਰ ਕਰੀ, ਜਿਸ ਕੈ ਹਿਰਦੈ ਮੰਤਰ ਦੇ ਹਰੀ। ਅਖੰਡ ਕੀਰਤਨ ਤਿਨ ਭੋਜਨ ਚੂਰਾ, ਕਹੋ ਨਾਨਕ ਜਿਸ ਸਤਿਗੁਰ ਪੂਰਾ। ਗਉੜੀ ਮਹੱਲਾ ਪੰਜਵਾ। ਗੁਰ ਕਾ ਸ਼ਬਦ ਰਿਦ ਅੰਤਰ ਧਾਰੈ, ਪੰਚ ਜਨਾ ਸਿਉ ਸੰਗ ਨਿਵਾਰੈ। ਦਸ ਇੰਦਰੀ ਕਰ ਰਾਖੈ ਵਾਸ, ਤਾ ਕੈ ਆਤਮੈ ਹੋਏ ਪਰਗਾਸ। ਐਸੀ ਦ੍ਰਿੜਤਾ ਤਾ ਕੈ ਹੋਏ, ਜਾ ਕਉ ਦਇਆ ਮਾਇਆ ਪ੍ਰਭ ਸੋਏ। ਰਹਾਉ। ਸਾਜਨ ਦੁਸ਼ਟ ਜਾ ਕੈ ਏਕ ਸਮਾਨੈ, ਜੇਤਾ ਬੋਲਣ ਤੇਤਾ ਗਿਆਨੈ। ਜੇਤਾ ਸੁਨਣਾ ਤੇਤਾ ਨਾਮ, ਜੇਤਾ ਪੇਖਨ ਤੇਤਾ ਧਿਆਨ। ਸਹਜੇ ਜਾਗਣ ਸਹਜੇ ਸੋਏ, ਸਹਜੇ ਹੋਤਾ ਜਾਏ ਸੋ ਹੋਏ। ਸਹਿਜ ਬੈਰਾਗ ਸਹਜੇ ਹੀ ਹਸਨਾ, ਸਹਜੇ ਚੂਪ ਸਹਜੇ ਹੀ ਜਪਨਾ। ਸਹਜੇ ਭੋਜਨ ਸਹਜੇ ਭਾਉ, ਸਹਜੇ ਮਿਟਿਓ ਸਗਲ ਦੁਰਾਉ। ਸਹਜੇ ਹੋਆ ਸਾਧੂ ਸੰਗ, ਸਹਿਜ ਮਿਲਿਓ ਪਾਰ ਬ੍ਰਹਮ ਨਿਸੰਗ। ਸਹਜੇ ਗ੍ਰਹਿ ਮਹਿ ਸਹਿਜ ਉਦਾਸੀ, ਸਹਜੇ ਦੁਬਿਧਾ ਤਨ ਕੀ ਨਾਸੀ। ਜਾ ਕੈ ਸਹਿਜ ਮਨ ਭਇਆ ਆਨੰਦ, ਤਾ ਕਉ ਭੇਟਿਆ ਪਰਮਾਨੰਦ। ਸਹਜੇ ਅੰਮ੍ਰਿਤ ਪੀਓ ਨਾਮ, ਸਹਜੇ ਕੀਨੋ ਜੀ ਕੋ ਦਾਨ। ਸਹਿਜ ਕਥਾ ਮਹਿ ਆਤਮ ਰਸਿਆ, ਤਾ ਕੈ ਸੰਗ ਅਬਿਨਾਸੀ ਵਸਿਆ। ਸਹਜੇ ਆਸਣ ਸਹਜੇ ਸਹਜੇ ਆਸਣ ਅਸਥਿਰ ਭਾਇਆ, ਸਹਜੇ ਅਨਹਤ ਸ਼ਬਦ ਵਜਾਇਆ। ਸਹਜੇ ਰੁਣ ਝੁਣ ਘਾਰ ਸੁਹਾਇਆ, ਤਾ ਕੈ ਘਰ ਪਾਰ ਬ੍ਰਹਮ ਸਮਾਇਆ। ਸਹਜੇ ਜਾ ਕਉ ਪਰਿਓ ਕਰਮਾ, ਸਹਜੇ ਗੁਰ ਭੇਟਿਓ ਸਚ ਧਰਮਾ। ਜਾ ਕੈ ਸਹਿਜ ਭਇਆ ਸੋ ਜਾਣੈ, ਨਾਨਕ ਦਾਸ ਤਾ ਕੈ ਕੁਰਬਾਣੈ। ਗਉੜੀ ਮਹੱਲਾ ਪੰਜਵਾ। ਪ੍ਰਥਮੇ ਗਰਭਵਾਸ ਤੇ ਟਰਿਆ, ਪੁੱਤਰ ਕਲੱਤਰ ਕੁਟੰਬ ਸੰਗ ਜੁਰਿਆ। ਭੋਜਨ ਅਨਿਕ ਪ੍ਰਕਾਰ ਬਹੁ ਕਪਰੇ, ਸਰ ਪਰ ਗਵਨ ਕਰਹਿ ਗੇ ਬਪੁਰੇ। ਕਵਨ ਅਸਥਾਨ ਜੋ ਕਬਹੁ ਨਾ ਟਰੈ, ਕਵਨ ਸ਼ਬਦ ਜਿਤ ਦੁਰਮਤ ਹਰੈ। ਰਹਾਉ। ਇੰਦਰਪੁਰੀ ਮਹਿ ਸਰ ਪਰ ਮਰਣਾ, ਬ੍ਰਹਮਪੁਰੀ ਨਿਹਚਲ ਨਹੀਂ ਰਹਿਣਾ। ਸਿਵਪੁਰੀ ਕਾ ਹੋਏਗਾ ਕਾਲਾ, ਤ੍ਰੈ ਗੁਣ ਮਾਇਆ ਬਿਨਸ ਬੇਤਾਲਾ। ਗਿਰ ਧਰ ਧਰਣ ਗਗਨ ਅਰ ਤਾਰੇ, ਰਵ ਸਸ ਪਵਨ ਪਾਵਕ ਨੀਰਾਰੇ। ਦਿਨਸ ਰੈਣ ਬਰਤ ਅਰ ਭੇਦਾ, ਸਾਸਤ ਸਿਮਰਿਤ ਬਿਨਸਹਿ ਗੇ ਬੇਦਾ। ਤੀਰਥ ਦੇਵ ਦੇਹੁਰਾ ਪੋਥੀ, ਮਾਲਾ ਤਿਲਕ ਸੋਚ ਪਾਕ ਹੋਤੀ। ਧੋਤੀ ਡੰਡਉਤ ਪ੍ਰਸਾਦਨ ਭੋਗਾ, ਧੋਤੀ ਡੰਡਉਤ ਪ੍ਰਸਾਦਨ ਭੋਗਾ। ਗਵਨ ਕਰੈ ਗੋ ਸਗਲੋ ਲੋਗਾ। ਜਾਤ ਵਰਨ ਤੁਰਕ ਅਰ ਹਿੰਦੂ, ਪਸ ਪੰਖੀ ਅਨਿਕ ਜੋਨ ਜਿੰਦੂ। ਸਗਲ ਪਾਸਾਰ ਦੀਸੈ ਪਾਸਾਰਾ, ਬਿਨਸ ਜਾਏ ਗੋ ਸਗਲ ਆਕਾਰਾ। ਸਹਿਜ ਸਿਫਤ ਭਗਤ ਤਤ ਗਿਆਨਾ, ਸਦਾ ਆਨੰਦ ਨਿਹਚਲ ਸਚ ਥਾਨਾ। ਤਹਾਂ ਸੰਗਤ ਸਾਧ ਗੁਣ ਰਸੈ, ਅਨਭਉ ਨਗਰ ਤਹਾਂ ਸਦ ਵਸੈ। ਤਹ ਭਉ ਭਰਮਾ ਸੋਗ ਨ ਚਿੰਤਾ, ਆਵਣ ਜਾਵਣ ਮਿਰਤ ਨ ਹੋਤਾ। ਤਹ ਸਦਾ ਆਨੰਦ ਅਨਹਤ ਆਖਾਰੇ, ਭਗਤ ਵਸੈ ਕੀਰਤਨ ਆਧਾਰੇ। ਪਾਰ ਬ੍ਰਹਮ ਕਾ ਅੰਤ ਨਾ ਪਾਰ, ਕੌਣ ਕਰੈ ਤਾ ਕਾ ਵਿਚਾਰ। ਕਹੋ ਨਾਨਕ ਜਿਸ ਕਿਰਪਾ ਕਰੈ, ਨਿਹਚਲ ਥਾਨ ਸਾਧ ਸੰਗ ਤਰੈ। ਗਉੜੀ ਮਹੱਲਾ ਪੰਜਵਾ। ਜੋ ਇਸ ਮਾਰੇ ਸੋਈ ਸੂਰਾ, ਜੋ ਇਸ ਮਾਰੇ ਸੋਈ ਪੂਰਾ। ਜੋ ਇਸ ਮਾਰੇ ਤਿਸ ਹੈ ਵਡਿਆਈ, ਜੋ ਇਸ ਮਾਰੇ ਤਿਸ ਕਾ ਦੁਖ ਜਾਈ। ਐਸਾ ਕੋਇ ਜੇ ਦੁਬਿਧਾ ਮਾਰ ਗਵਾਵੈ, ਇਸਹਿ ਮਾਰ ਰਾਜ ਜੋਗ ਕਮਾਵੈ। ਰਹਾਉ। ਜੋ ਇਸ ਮਾਰੇ ਤਿਸ ਕਉ ਭਉ ਨਾਹਿ, ਜੋ ਇਸ ਮਾਰੇ ਸੋ ਨਾਮ ਸਮਾਹੇ। ਜੋ ਇਸ ਮਾਰੇ ਤਿਸ ਕੀ ਤ੍ਰਿਸ਼ਨਾ ਬੁਝੈ, ਜੋ ਇਸ ਮਾਰੇ ਸੋ ਦਰਗਹਿ ਸਿਝੈ। ਜੋ ਇਸ ਮਾਰੇ ਸੋ ਧਨਵੰਤਾ, ਜੋ ਇਸ ਮਾਰੇ ਸੋ ਪਤਵੰਤਾ। ਜੋ ਇਸ ਮਾਰੇ ਸੋਈ ਜਤੀ, ਜੋ ਇਸ ਮਾਰੇ ਤਿਸ ਹੋਵੈ ਗਤੀ। ਜੋ ਇਸ ਮਾਰੇ ਤਿਸ ਕਾ ਆਇਆ ਗਨੀ, ਜੋ ਇਸ ਮਾਰੇ ਸੋ ਨਿਹਚਲ ਧਨੀ। ਜੋ ਇਸ ਮਾਰੇ ਸੋ ਵਡਭਾਗਾ, ਜੋ ਇਸ ਮਾਰੇ ਸੋ ਅਨਦਿਨ ਜਾਗਾ। ਜੋ ਇਸ ਮਾਰੇ ਸੋ ਜੀਵਨ ਮੁਕਤਾ, ਜੋ ਇਸ ਮਾਰੇ ਤਿਸ ਕੀ ਨਿਰਮਲ ਜੁਗਤਾ। ਜੋ ਇਸ ਮਾਰੇ ਸੋਈ ਸੁਗਿਆਨੀ, ਜੋ ਇਸ ਮਾਰੇ ਸੋ ਸਹਿਜ ਧਿਆਨੀ। ਇਸ ਮਾਰੀ ਬਿਨ ਥਾਇ ਨਾ ਪਰੈ, ਕੋਟ ਕਰਮ ਜਾਪ ਤਪ ਕਰੈ। ਇਸ ਮਾਰੀ ਬਿਨ ਜਨਮ ਨਾ ਮਿਟੈ, ਇਸ ਮਾਰੀ ਬਿਨ ਜਮ ਤੇ ਨਹੀਂ ਛੁਟੈ। ਇਸ ਮਾਰੀ ਬਿਨ ਗਿਆਨ ਨਾ ਹੋਈ, ਇਸ ਮਾਰੀ ਬਿਨ ਜੂਠ ਨਾ ਧੋਈ। ਇਸ ਮਾਰੀ ਬਿਨ ਸਭ ਕਿਛ ਮੈਲਾ, ਇਸ ਮਾਰੀ ਬਿਨ ਸਭ ਕਿਛ ਜੌਲਾ। ਜਾ ਕਉ ਭਏ ਕਿਰਪਾਲ ਕਿਰਪਾ ਨਿਧ, ਤਿਸ ਭਈ ਖਲਾਸੀ ਹੋਈ ਸਗਲ ਸਿੱਧ। ਗੁਰ ਦੁਬਿਧਾ ਜਾ ਕੀ ਹੈ ਮਾਰੀ, ਕਹੋ ਨਾਨਕ ਸੋ ਬ੍ਰਹਮ ਵਿਚਾਰੀ। ਗੁਰ ਦੁਬਿਧਾ ਜਾ ਕੀ ਹੈ ਮਾਰੀ, ਕਹੋ ਨਾਨਕ ਸੋ ਬ੍ਰਹਮ ਵਿਚਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਵਿੱਚ ਰਹਿ ਰਹੀ ਸਮੂਹ ਸੰਗਤ ਨੂੰ ਦਾਸ ਮਨਦੀਪ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸੰਗਤਾਂ ਧੰਨਤਾ ਦੇ ਯੋਗ ਹੋ ਜੋ ਹਰ ਰੋਜ਼ ਪੰਜ ਅੰਗ ਸਹਿਜ ਪਾਠ ਦੇ ਸਰਵਣ ਕਰਦੇ ਹੋ। ਤੇ ਇਹ ਸੇਵਾ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਵੱਲੋਂ, ਸੇਵਾ ਸੰਸਥਾ ਵੱਲੋਂ ਉਹਨਾਂ ਦੇ ਸਹਿਯੋਗ ਦੇ ਨਾਲ ਨਿਭਾਈ ਜਾ ਰਹੀ ਹੈ। ਤੇ ਗੁਰਮੁਖੋ, ਦੋ ਗੱਲਾਂ ਅੱਜ ਕਰਨੀਆਂ ਆਪ ਦੇ ਨਾਲ। ਇੱਕ ਤਾਂ ਅੱਜ ਚੌਥੇ ਪਾਤਸ਼ਾਹ ਜੀ ਦੀਆਂ ਅਸ਼ਟਪਦੀਆਂ ਜਿਹੜੀਆਂ ਆਰੰਭ ਹੋਈਆਂ ਗੌੜੀ ਰਾਗਣੀ ਦੇ ਵਿੱਚ, ਉਹ ਗੌੜੀ ਮਹੱਲਾ ਚੌਥਾ ਕਰ ਹਲੇ, ਉਹਨੂੰ ਕਰ ਹੱਲੇ ਪਾਠ ਨਹੀਂ ਕਰਨਾ, ਉਹਨੂੰ ਕਰ ਹਲੇ ਕਹਿਣਾ। ਕਰ ਹਲਾ ਮਨ ਪਰਦੇਸੀਆ, ਤੇ ਕਰ ਹਲਾ ਮਤਲਬ ਵੀ ਉਹਨੂੰ ਹੱਲਾ ਨਹੀਂ ਕਹਿਣਾ, ਕਰ ਹੱਲਾ ਨਹੀਂ ਕਹਿਣਾ, ਕਰ ਹਲਾ। ਕਰ ਹੱਲੇ ਦਾ ਮਤਲਬ ਹੁੰਦਾ ਊਠ, ਕੈਮਲ ਜਿਹੜਾ ਹੁੰਦਾ। ਦੂਜੀ ਬੇਨਤੀ ਇਹ ਹੈ ਵੀ ਕੱਲ੍ਹ ਆਪਾਂ ਜਿਹੜਾ ਪਾਠ ਸੀਗਾ ਉਹ 205 ਤੋਂ 210 ਅੰਗ ਤੱਕ ਦੁਬਾਰੋਂ ਅਪਲੋਡ ਕੀਤਾ, ਕਿਉਂਕਿ ਉਸ ਪਾਠ ਦੇ ਵਿੱਚ ਇੱਕ ਸ਼ਬਦ ਮਿਸ ਹੋ ਗਿਆ ਸੀ। ਇਸ ਕਰਕੇ ਸਮੂਹ ਸੰਗਤਾਂ ਨੂੰ ਮੇਰੀ ਬੇਨਤੀ ਹੈ, ਬੇਸ਼ੱਕ ਉਹ ਤੁਸੀਂ ਪਹਿਲਾਂ ਜਿਹੜਾ ਪਾਠ ਸੀਗਾ ਉਹ ਸਰਵਣ ਕੀਤਾ ਸੀ, ਉਹ ਮੈਂ ਡਿਲੀਟ ਕਰ ਦਿੱਤਾ।
ਤੇ ਇਹ ਜਿਹੜਾ ਹੁਣ ਪਾਠ ਕੱਲ੍ਹ ਅਪਲੋਡ ਕੀਤਾ 205 ਤੋਂ 210 ਅੰਗ ਤੱਕ, ਇਹਨੂੰ ਜ਼ਰੂਰ ਦੁਬਾਰੋਂ ਸੁਣ ਲਿਓ, ਕਿਉਂਕਿ 207 ਅੰਗ ਦੇ ਉੱਤੇ ਜਿਹੜਾ ਸ਼ਬਦ ਸੀਗਾ, ਇੱਕ ਉੱਪਰਲਾ ਹੀ ਸ਼ਬਦ ਸੀ ਜਿਹੜਾ, ਉਹ ਮਿਸ ਹੋ ਗਿਆ ਸੀਗਾ। ਇੰਨੀਆਂ ਕੁ ਬੇਨਤੀਆਂ ਸੀਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।